ਪਿੰਡ ਭਾਈ ਹਿੰਮਤ ਸਿੰਘ ਨਗਰ ਦੇ ਨਿਵਾਸੀਆਂ ਨੂੰ ਬਸੰਤ ਪੰਚਮੀ ਦੀ ਲੱਖ ਲੱਖ ਮੁਬਾਰਕਾਂ ਹੋਣ। ਜਿਨ੍ਹਾਂ ਵੱਲੋਂ ਅੱਜ ਪ੍ਰੋਗਰਾਮ ਉਲੀਕਿਆ ਗਿਆ ਹੈ, ਉਹ ਨੇ ਪ੍ਰੇਮ ਜੀ, ਵਿੱਕੀ ਜੀ, ਅਸ਼ੋਕ ਕੁਮਾਰ ਜੀ, ਪ੍ਰਿੰਸ ਜੀ, ਤ੍ਰਿਭੁਵਨ ਪਾਨ ਵਾਲੇ ਅਤੇ ਗੋਪਾਲ ਦਾਸ ਜੀ। ਸਾਡੇ ਪਿੰਡ ਦੇ ਸਰਪੰਚ ਸਤਨਾਮ ਸਿੰਘ ਜੀ ਇੱਥੇ ਮੁੱਖ ਤੌਰ ਤੇ ਆਏ ਹਨ ਅਤੇ ਨਾਲ ਸਾਡੇ ਸੁਖਵੰਤ ਸਿੰਘ ਜੀ ਸੰਧੂ ਵਾਰਡ ਨੰਬਰ ਛੇ ਤੋਂ, ਜਗਰੂਪ ਸਿੰਘ ਜੀ ਅਤੇ ਇਹਦੇ ਨਿਰਦੋਸ਼ ਸ਼ਰਮਾ ਜੀ ਇੱਥੇ ਆਏ ਹਨ ਤੇ ਅਸੀਂ ਸਾਰਿਆਂ ਨੂੰ ਬੇਨਤੀ ਕਰਾਂਗੇ ਤੇ ਵੱਧ ਤੋਂ ਵੱਧ ਇੱਥੇ ਆ ਕੇ ਆਪਣੀ ਸ਼ਮੂਲੀਅਤ ਦੇਣ। ਧੰਨਵਾਦ ਜੀ।
ਮੇਰਾ ਨਾਮ ਵਿੱਕੀ ਹੈ ਜੀ।
ਹਾਂਜੀ, ਅੱਜ ਇੱਥੇ ਲੰਗਰ ਲਗਾਇਆ ਜਾ ਰਿਹਾ, ਕੀ ਕਹੋਗੇ ਇਹਦੇ ਬਾਰੇ?
ਇਹਦੇ ਬਾਰੇ ਜੀ ਅਸੀਂ ਅੱਜ ਹੈਗਾ ਬਸੰਤ ਪੰਚਮੀ ਦਾ ਤਿਉਹਾਰ, ਅਸੀਂ ਇਸ ਨੂੰ ਮਨਾਉਂਦੇ ਹੋਏ ਲੰਗਰ ਲਗਾਇਆ ਜੀ ਤੇ ਸਾਰਿਆਂ ਨੂੰ ਇਹੀ ਬੇਨਤੀ ਕੀਤੀ ਹੈ ਕਿ ਖੁਸ਼ੀ ਖੁਸ਼ੀ ਆ ਕੇ ਲੰਗਰ ਛਕੋ ਤੇ ਸਾਡੇ ਸਰਪੰਚ ਸਾਹਿਬ ਆਏ ਨੇ, ਇਸ ਲੰਗਰ ਨੂੰ ਸ਼ੁਰੂਆਤ ਕਰਨਗੇ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੁੜੀਆਂ ਹੋਰ ਹੋਰ ਲੈਣੀਆਂ? ਹੋਰ ਲੈ ਹੋਰ ਹੋਰ ਦੇ ਦਿਓ।
ਇਹ ਵਾਰਡ ਨੰਬਰ ਸਾਡੇ ਸਰਪੰਚ ਪੰਜ ਆ।
ਪਲੇਟ ਆ ਕਿੱਦਾਂ ਲਈ ਦਾ ਫਰੇਮ ਉਹਦੇ ਤੇ ਫਰੇਮ ਰੱਖੀ ਦਾ ਜੀ।
भैया, मेरी प्लेट है।
आओ जी आओ ना देरी लगाओ।
ਐਨ ਬਣਵਾ ਇਹਨਾਂ ਦੀ ਸਾਰਿਆਂ ਦੀ, ਇੱਧਰ ਨੂੰ ਐ ਨਿਕਲੀ ਜਾਣ ਲੈ।
ਕਰਨ ਦੇਣੀ ਵੀ ਨਹੀਂ ਕਿਸੇ ਨੂੰ, ਕਰਨ ਦੇਣੀ ਵੀ ਨਹੀਂ।